ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣਿਆਈ, ਪੂਰਬ ਲਿਖਿਆ ਭਾਈ, ਮਨ ਤੇਰਾ ਪਾਈ। ਰਾਉ ਸੰਤਨ ਸਿਉ ਮੇਰੇ ਲੇਵਾ ਦੇਵੇ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਪਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੇ, ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੋਗੇ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਪਏ ਸੁਖ ਪਾਇਆ, ਸੰਤਨ ਕੇ ਪ੍ਰਸਾਦੇ। ਕਹੋ ਨਾਨਕ ਹਰਿ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਇੰਨੀ ਵਡਿਆਈ, ਇੰਨੀ ਉਪਮਾ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਤਾਂ ਦੀ ਕੀਤੀ। ਕਹਿੰਦੇ ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣਿਆਈ, ਪੂਰਬ ਲਿਖਿਆ ਭਾਈ। ਪਿਛਲਾ ਕਰਮ ਜਾਗਿਆ ਤੇ ਬ੍ਰਹਮ ਗਿਆਨੀ ਦੀ ਸੰਗਤ ਮਿਲ ਗਈ। ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੇ। ਲੱਖ ਬਾਬਾ ਇਕੱਠਾ ਕਰ ਲਓ ਮੇਰੇ ਵਰਗਾ, ਉਹਨਾਂ ਦੇ ਵਿੱਚੋਂ ਇੱਕ ਬ੍ਰਹਮ ਗਿਆਨੀ ਲੱਭੇਗਾ ਤੁਹਾਨੂੰ, ਨਾਮ ਦੀ ਕਮਾਈ ਵਾਲਾ। ਮਹਾਰਾਜ ਦੀ ਬਾਣੀ ਚ ਆਉਂਦਾ ਵਾ, ਕੋਟਨ ਮੈਂ ਕੋਟ ਲੱਖ ਕਿਹਾ ਵੀ ਲੱਖ ਬਾਬਾ ਇਕੱਠਾ ਕਰ ਲਓ ਤੇ ਫਿਰ ਇੱਕ ਬ੍ਰਹਮ ਗਿਆਨੀ ਮਿਲਣਾ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਪੀ ਗਤ ਪਾਏ, ਤੁਰ ਮਸਤਕ ਹਰ ਪ੍ਰਭ ਲਿਖਿਆ, ਗੁਰੂ ਨਾਨਕ ਮਿਲਿਆ ਆਏ। ਪਿਛਲਾ ਕਰਮ ਚੰਗਾ ਕੀਤਾ, ਪਿਛਲਾ ਕਰਮ ਜਾਗਿਆ ਤੇ ਪਿਛਲੇ ਕਰਮ ਦੇ ਪਰਥਾਏ ਬਾਣੀ ਕਹਿੰਦੀ ਕਿ ਪੂਰਬਲਾ ਕਰਮ ਕੀਤਾ ਤੇ ਤੈਨੂੰ ਸੰਤਾਂ ਦੀ ਸੰਗਤ ਮਿਲ ਗਈ। ਪੂਰਬਲਾ ਕਰਮ ਕੀਤਾ ਤੇ ਤੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਮਿਲ ਗਿਆ। ਪੂਰਬਲਾ ਕਰਮ ਕੀਤਾ ਤੇ ਤੂੰ ਗੁਰੂ ਦੀ ਬਾਣੀ ਪੜ੍ਹਨ ਡੈ ਪਿਆ, ਨਿਤ ਨੇਮ ਕਰਨ ਡੈ ਪਿਆ, ਨਿਤ ਨੇਮੀ ਬਣ ਗਿਆ। ਉਹਨੂੰ ਨਿਤ ਜਿਹੜਾ ਨਿਤ ਨੇਮ ਕਰਦਾ ਨਾ, ਉਹਨੂੰ ਬਾਣੀ ਨੇ ਨਿਤ ਨੇਮੀ ਕਿਹਾ। ਉਹਨੂੰ ਸੰਗਤ ਵੀ ਕਹਿੰਦੀ ਵੀ ਇਹ ਨਿਤਨੇਮ ਬੜਾ ਕਰਦਾ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾ ਤੇਰੇ ਕਿਤੇ ਨਾ ਕਾਮ।
ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹੋ ਕਬੀਰ ਕਹੀਏ ਕਾਏ, ਸਾਧ ਸੰਗਤ ਬੈਕੁੰਠੇ ਆਏ। ਕਹੋ ਕਬੀਰੋਂ ਪਿਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਵਿਚਾਰ ਆਪਾਂ ਸ਼ੁਰੂ ਕੀਤੀ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਦਰਗਾਹ ਕਾ ਬਸੀਠ। ਹਰ ਨਾਮੋ ਮੰਤਰ ਦੜਾਏਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿੰਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਵੈਦ ਸੁਜਾਨ ਦਾ ਇਤਿਹਾਸ ਆ ਰਿਹਾ। ਵੈਦ ਸੁਜਾਨ ਮੁਸਲਮਾਨ ਸੀ ਤੇ ਵੈਦ ਸੁਜਾਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਸ਼ਨ ਦਿੱਤੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੈਦ ਸੁਜਾਨ ਨੇ ਦਰਸ਼ਨ ਦਿੱਤੇ ਨਾ ਗੁਰੂ ਨੇ, ਤੇ ਸਾਧ ਸੰਗਤ ਜੀ ਬੌਰਾ ਹੋ ਗਿਆ, ਗੁਰੂ ਦਾ ਪਾਸ਼ਕ ਬਣ ਗਿਆ। ਹੁਣ ਵੈਦ ਸੁਜਾਨ ਮਸੀਤ ਵੱਲ ਬਹਿ ਕੇ ਨਮਾਜ਼ ਪੜ੍ਹਦਾ ਸੀ। ਉਧਰਲੇ ਬੰਨੇ ਹਟ ਕੇ ਅਨੰਦਪੁਰ ਵੱਲ ਨੂੰ ਮੂੰਹ ਕਰਕੇ ਵੈਦ ਸੁਜਾਨ ਨੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਨਾਲ ਦੇ ਕਹਿਣ ਲੱਗੇ, ਵੈਦ ਜੀ ਤੁਸੀਂ ਹੁਣ ਮੂੰਹ ਕਿੱਧਰ ਨੂੰ ਕਰਕੇ ਨਮਾਜ਼ ਪੜ੍ਹਦੇ ਹੋ? ਵੈਦ ਸੁਜਾਨ ਕਹਿਣ ਲੱਗਾ ਕਿ ਮੈਨੂੰ ਪਰ ਉਪਕਾਰੀ ਦੇ ਦਰਸ਼ਨ ਹੋ ਗਏ। ਇਤਿਹਾਸ ਦੱਸਦਾ ਕਿ ਵੈਦ ਸੁਜਾਨ ਨੇ ਉੱਥੋਂ ਚਾਲੇ ਪਾ ਦਿੱਤੇ। ਨਗਰੋ ਨਗਰੀ, ਨਗਰੋ ਨਗਰੀ, ਨਗਰੋ ਨਗਰੀ, ਪਿੰਡਾਂ ਦੇ ਵਿੱਚ ਹੁੰਦਾ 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 ਨਾ ਇੱਕ ਨਗਰ ਦੇ ਵਿੱਚ ਬੈਠ ਗਿਆ। ਸਾਹ ਚੜ ਗਿਆ ਉਹਨੂੰ ਵੈਦ ਸੁਜਾਨ ਨੂੰ, ਥੱਕ ਗਿਆ ਤੇ ਮੂੰਹ 'ਚ ਉੱਚੀ ਉੱਚੀ ਬੋਲਦਾ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਉੱਚੀ ਉੱਚੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈਂਦਾ। ਉਸ ਪਿੰਡ ਦੀ ਸੰਗਤ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਰਧਾਲੂ ਸੀ। ਸਾਹ ਚੜਿਆ, ਲੰਮੇ ਪਿਆ, ਇੱਕ ਪ੍ਰੇਮੀ ਨੇ ਪਾਣੀ ਪਿਆ ਲਿਆ। ਤੂੰ ਕੌਣ? ਕਹਿੰਦਾ ਮੈਂ ਵੈਦ ਸੁਜਾਨ ਵਾਂ, ਵੈਦ ਵਾਂ। ਕਿੱਥੇ ਚੱਲਿਆ? ਕਹਿੰਦਾ ਮੈਂ ਬਾਜਾਂ ਵਾਲੇ ਦੇ ਦਰਸ਼ਨ ਕਰਨ ਵਾਸਤੇ ਚੱਲਿਆ। ਜੇ ਤੂੰ ਵੈਦ ਵਾ ਨਾ ਤੇ ਥੋੜਾ ਸਮਾਂ ਸਾਡੇ ਨਗਰ ਦਾ ਵੈਦ ਸੁਜਾਨ ਜੀ ਭਲਾ ਕਰ ਜੋ। ਇਤਿਹਾਸ ਦੱਸਦਾ ਕਿ ਵੈਦ ਸੁਜਾਨ ਨੇ ਕੁੱਲੀ ਪਾਈ, ਛੰਨ ਪਾਈ, ਦਵਾਈਆਂ ਦਾ ਕੰਮ ਕਰਦਾ ਸੀ। ਉੱਥੇ ਬੈਠ ਗਿਆ ਚੌਂਕੜਾ ਮਾਰ ਕੇ।
ਦਵਾਈਆਂ ਬਣਾਉਣੀਆਂ ਇਕੱਠੀਆਂ ਕੀਤੀਆਂ, ਸ਼ੁਰੂ ਕੀਤੀਆਂ, ਦਵਾਈਆਂ ਦੇਣੀਆਂ ਸ਼ੁਰੂ ਕੀਤੀਆਂ। ਨਾਲੇ ਨਾਲ ਨਾਲ ਦਵਾਈ ਦੇਈ ਜਾਂਦਾ, ਨਾਲ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ, ਨਾਲ ਨਾਲ ਦਵਾਈ ਦੇਈ ਜਾਂਦਾ, ਨਾਲ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਹੁਣ ਪਿੰਡ ਦੇ ਲੋਕ, ਪਿੰਡ ਦੀ ਸੰਗਤ ਉਹਦੇ ਕੋਲ ਦਵਾਈ ਲੈਂਦੀ ਹੈ, ਮਹਾਰਾਜ ਦਾ ਨਾਂ ਲੈ ਕੇ ਨਾ ਦਵਾਈ ਦੇਈ ਜਾਂਦਾ ਹੈ। ਮੁਸਲਮਾਨ ਸਤਿਗੁਰੂ ਦਾ ਨਾਮ ਲੈ ਕੇ ਦਵਾਈ ਦੇਈ ਜਾਂਦਾ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਉਸ ਪਿੰਡ ਦੀ ਸੰਗਤ ਅਨੰਦਪੁਰ ਸਾਹਿਬ ਗਈ, ਜਾ ਕੇ ਮਹਾਰਾਜ ਨੂੰ ਕਹਿਣ ਲੱਗੀ, ਸੱਚੇ ਪਾਤਸ਼ਾਹ, ਇੱਕ ਤੁਹਾਡਾ ਸ਼ਰਧਾਲੂ ਆ, ਉਹਦਾ ਮੁਸਲਮਾਨ ਆ, ਉਹ ਵੈਦ ਸੁਜਾਨ ਆ, ਉਹ ਵੈਦ ਦਾ ਕੰਮ ਕਰਦਾ, ਦਵਾਈਆਂ ਬਣਾਉਂਦਾ ਤੇ ਦਵਾਈਆਂ ਦਿੰਦਾ, ਪਰ ਨਾਮ ਤੁਹਾਡਾ ਜਪਦਾ। ਆਪਾਂ ਸਾਰੇ ਪਿੰਡ ਦੀ ਸੰਗਤ ਆਏ ਆ ਤੁਹਾਡੇ ਕੋਲ ਮਹਾਰਾਜ ਜੀ। ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੰਗਤ ਕਰਦੇ ਰਹੇ ਹਾਂ, ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੰਗੀ ਸਾਥੀ ਹਾਂ। ਕਿਰਪਾ ਕਰੋ ਸਾਡੇ ਨਗਰ ਦੇ ਵਿੱਚ ਚਰਨ ਪਾਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੱਤ ਤੇ ਸੱਚ ਕਰਕੇ ਕਿਹਾ, ਠੀਕ ਹੈ ਜੀ, ਇਸ ਦਿਨ ਅਸੀਂ ਤੁਹਾਡੇ ਨਗਰ ਦੇ ਵਿੱਚ ਆਵਾਂਗੇ। ਪਿੰਡ ਨੂੰ ਚਾਅ ਚੜ੍ਹ ਗਿਆ, ਪਿੰਡ ਦੇ ਵਿੱਚ ਗੱਲਾਂ ਸ਼ੁਰੂ ਹੋ ਗਈਆਂ, ਮਹਾਰਾਜ ਨੇ ਆਉਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਉਣਾ, ਸੱਚੇ ਪਾਤਸ਼ਾਹ ਨੇ ਆਉਣਾ। ਵੈਦ ਦੇ ਕੰਨ ਦੇ ਵਿੱਚ ਗੱਲ ਪਈ। ਵੈਦ ਨੇ ਪੁੱਛਿਆ ਵੈਦ ਨੇ ਪੁੱਛਿਆ ਵੀ ਮਹਾਰਾਜ ਨੇ ਕਦੋਂ ਆਉਣਾ? ਮਹਾਰਾਜ ਨੇ ਇੱਦਣ ਆਉਣਾ ਜੀ। ਚਾਅ ਚੜ੍ਹ ਗਿਆ ਵੈਦ ਸੁਜਾਨ ਨੂੰ, ਮੁਸਲਮਾਨ ਸੀ। ਜਿਸ ਨੂੰ ਜਣਾਏ ਸੋਈ ਜਨ ਜਾਣੇ। ਸਾਧ ਸੰਗਤ ਜੀ, ਉਹ ਦਿਨ ਆ ਗਿਆ ਲਾਗੇ, ਪਿੰਡ ਦੇ ਵਿੱਚ ਤਿਆਰੀ ਹੋਣ ਡੈ ਪਈ। ਸਤਿਗੁਰੂ ਜੀ ਨੇ ਆਉਣਾ, ਸਤਿਗੁਰ ਦੇ ਸਿੰਘਾਂ ਨੇ ਆਉਣਾ, ਨਾਲ ਚਾਅ ਚੜਿਆ ਪਿਆ। ਉਹ ਦਿਨ ਆ ਗਿਆ ਜਿੱਦਣ ਮਹਾਰਾਜ ਨੇ ਆਉਣਾ। ਹੁਣ ਵੈਦ ਸੁਜਾਨ ਦੇ ਕੋਲ ਰੋਗੀ ਆਉਂਦੇ ਨੇ। ਇੱਕ ਵੈਦ ਸੁਜਾਨ ਦੇ ਕੋਲ ਪਰਿਵਾਰ ਆਇਆ, ਵੈਦ ਜੀ, ਸਾਡੀ ਮਾਤਾ ਬੜੀ ਢਿੱਲੀ ਆ, ਤੁਹਾਨੂੰ ਬਾਹਰ ਡੇਰੇ ਤੇ ਜਾਣਾ ਪੈਣਾ। ਤੇ ਵੈਦ ਦੇ ਮਨ 'ਚ ਧੜਕਣ ਲੱਗੀ ਆ ਕਿ ਮਹਾਰਾਜ ਨੇ ਆਉਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਉਣਾ, ਸੱਚੇ ਪਾਤਸ਼ਾਹ ਨੇ। ਜੇ ਮੈਂ ਦਵਾਈ ਦੇਣ ਚਲ ਗਿਆ, ਮਹਾਰਾਜ ਕਿਤੇ ਹੋ ਕੇ ਨਾ ਚਲ ਜਾਣ। ਪਰ ਇਹ ਵੀ ਸੇਵਾ ਬੜੀ ਵੱਡੀ ਮਹਾਰਾਜ ਨੇ ਲਾਈ ਮੇਰੀ, ਇਹ ਵੀ ਸੰਗਤ ਮਹਾਰਾਜ ਦੀ ਹੈ। ਸਤ ਸੰਗਤ ਦੇ ਵਿੱਚ ਮਹਾਰਾਜ ਆਪ ਵਸਦਾ। ਚਲ ਗਿਆ ਵੈਦ ਸੁਜਾਨ ਦਵਾਈ ਦੇਣ ਵਾਸਤੇ।
ਸਤਿਗੁਰੂ ਜੀ ਅਨੰਦਪੁਰ ਦੀ ਪਾਵਨ ਧਰਤੀ ਤੋਂ ਚੱਲ ਪਏ। ਹੁਣ ਪਿੰਡ ਦੇ ਵਿੱਚ ਉਡੀਕਾਂ ਹੋ ਰਹੀਆਂ ਨੇ, ਪਿੰਡ ਦੇ ਵਿੱਚ ਸੰਗਤ ਉਡੀਕਦੀ ਪਈ ਹੈ, ਸਤਿਗੁਰੂ ਜੀ ਆਉਣ ਵਾਲੇ ਨੇ, ਸਤਿਗੁਰੂ ਜੀ ਆਉਣ ਵਾਲੇ ਨੇ, ਸਤਿਗੁਰੂ ਜੀ ਨੇ ਆਉਣਾ, ਸਤਿਗੁਰੂ ਜੀ ਦੀ ਸੰਗਤ ਨੇ ਆਉਣਾ। ਚਾਅ ਚੜ੍ਹਿਆ ਪਿਆ ਸਾਧ ਸੰਗਤ ਜੀ। ਹੁਣ ਨਾ ਮਹਾਰਾਜ ਆਏ ਘੋੜ ਸਵਾਰ, ਘੋੜ ਸਵਾਰ ਨਾਲ ਗੁਰੂ ਦੀਆਂ ਸੰਗਤਾਂ, ਸਿੰਘ ਪੰਥ ਖਾਲਸਾ। ਤੇ ਸਤਿਗੁਰੂ ਜੀ ਨਾ ਸਿੱਧੇ ਕਿੱਥੇ ਗਏ? ਵੈਦ ਸੁਜਾਨ ਦੀ ਕੁੱਲੀ ਦੇ ਵਿੱਚ ਜਾ ਕੇ ਬੈਠ ਗਏ। ਵੱਡੇ ਵੱਡੇ ਧਨਾਢ ਲੋਕ ਜਿਨ੍ਹਾਂ ਨੇ ਤਿਆਰੀਆਂ ਕੀਤੀਆਂ ਆਪਣੇ ਘਰਾਂ ਦੇ ਵਿੱਚ, ਮਹਾਰਾਜ ਸਾਡੇ ਘਰ ਜਾਣਗੇ, ਮਹਾਰਾਜ ਸਾਡੇ ਘਰ ਜਾਣਗੇ, ਮਹਾਰਾਜ ਸਾਡੇ ਘਰ ਜਾਣਗੇ। ਪਰ ਨਹੀਂ, ਉਧਰ ਵੈਦ ਸੁਜਾਨ ਦਵਾਈ ਦੇਣ ਵਾਸਤੇ ਗਿਆ ਹੋਇਆ, ਉਧਰ ਵੈਦ ਸੁਜਾਨ ਦੀ ਕੁੱਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਏ ਨੇ। ਭੱਜਾ ਆਉਂਦਾ ਸਾਹੋ ਸਾਹੀ, ਪੁੱਛਦਾ ਆਉਂਦਾ, ਸਤਿਗੁਰੂ ਜੀ ਆ ਗਏ? ਮੈਂ ਉਹਨਾਂ ਦਾ ਸਿੱਖ ਬਣਨਾ, ਮੈਨੂੰ ਉਹਨਾਂ ਨੇ ਦਰਸ਼ਨ ਦਿੱਤੇ, ਮਹਾਰਾਜ ਆ ਗਏ, ਸਤਿਗੁਰੂ ਜੀ ਦੇ ਮੈਂ ਦਰਸ਼ਨ ਕਰਨੇ ਨੇ। ਤੇ ਸਾਧ ਸੰਗਤ ਜੀ, ਇੱਕ ਪ੍ਰੇਮੀ ਮਿਲਿਆ, ਕਹਿਣ ਲੱਗਾ, ਵੈਦ ਸੁਜਾਨ, ਸਤਿਗੁਰੂ ਜੀ ਤੇ ਤੇਰੀ ਕੁੱਲੀ ਦੇ ਵਿੱਚ ਬੈਠ ਗਏ ਆਣ ਕੇ। ਹੋਰ ਬੌਰਾ ਹੋ ਗਿਆ। ਕਿੰਨਾ ਕੁ ਚਾਅ ਚੜ੍ਹਦਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰ ਜਾਣਾ ਹੋਵੇ। ਚੜ੍ਹਨ ਵਾਲਿਆਂ ਨੂੰ ਚੜ੍ਹਦਾ ਹੈ, ਇਹ ਨਹੀਂ ਵੀ ਨਹੀਂ ਚੜ੍ਹਦਾ, ਬਾਕੀਆਂ ਨੂੰ ਕਿੰਨਾ ਕੁ ਚੜ੍ਹਦਾ। ਬੱਝਾ ਰੁੱਝਾ ਅਖੰਡ ਪਾਠ ਕਰਾਉਂਦਾ। ਅੱਜ ਤੇ ਸਮਾਂ ਐਡਾ ਮਾੜਾ ਆ ਗਿਆ, ਨਹੀਂ ਤੇ ਕਦੀ ਐਸ ਘਰ ਅਖੰਡ ਪਾਠ ਸਾਹਿਬ ਜੀ ਦਾ ਭੋਗ, ਕਦੀ ਐਸ ਘਰ ਅਖੰਡ ਪਾਠ ਸਾਹਿਬ ਜੀ ਦਾ ਭੋਗ। ਜਿੰਨੀ ਮਾਇਆ ਵੱਧ ਆ ਗਈ, ਓਨੇ ਅਖੰਡ ਪਾਠ ਘਟ ਗਏ। ਪਹਿਲੀਆਂ ਤੇ ਅਖੰਡ ਪਾਠ ਸਾਹਿਬ ਹੋਣੇ, ਮੁਹੱਲੇ ਨੂੰ ਸੱਦਾ ਦੇਣਾ, ਮੁਹੱਲੇ ਨੇ ਆਉਣਾ ਆਰੰਭ ਤੇ, ਮੁਹੱਲੇ ਨੇ ਸ਼ਾਮਾਂ ਨੂੰ ਆਉਣਾ, ਮੁਹੱਲੇ ਨੇ ਅਗਲੇ ਦਿਨ ਸ਼ਾਮਾਂ ਨੂੰ ਆਉਣਾ। ਅੱਜ ਤੇ ਜਦੋਂ ਸਪੀਕਰ ਲੱਗਦਾ, ਉਦੋਂ ਪਤਾ ਲੱਗਦਾ ਵੀ ਇਹਨਾਂ ਦੇ ਘਰ ਅਖੰਡ ਪਾਠ ਸਾਹਿਬ ਹੈ। ਸਾਧ ਸੰਗਤ ਜੀ, ਪਿਆਰ ਖਤਮ ਹੋ ਗਿਆ, ਕਪਟ ਦਿਲ ਹੋ ਗਏ, ਪੱਥਰ ਦਿਲ ਹੋ ਗਏ। ਨਹੀਂ ਤੇ ਪਹਿਲਾਂ ਰਿਸ਼ਤੇਦਾਰ ਵੀ ਆਣ ਕੇ ਬੈਠ ਜਾਣੇ ਵੀ ਚਲੋ ਉਹਨਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ, ਉਹਨਾਂ ਨੇ ਕਿਹਾ ਵੀ ਤੁਸੀਂ ਆ ਜਾਓ ਆਰੰਭ ਵਾਲੇ ਦਿਨ ਹੀ, ਨਾਲੇ ਬਾਣੀ ਸੁਣਿਓ। ਸਮਾਂ ਕਿੱਧਰ ਦਾ ਕਿੱਧਰ ਨੂੰ ਚਲ ਗਿਆ। ਚਾਅ ਕਰੋਗੇ ਨਾ, ਗੁਰੂ ਦਾ ਚਾਅ ਕਰੋਗੇ ਤੇ ਫਿਰ ਗੁਰੂ ਚਾਅ ਵੀ ਦੇਵੇਗਾ। ਹੁਣ ਤੇ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈਂਦਾ।